ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਜਾਣਦੇ ਹੋ ਕਿ ਤੁਹਾਡਾ ਅਚੇਤਨ ਮਨ ਯਾਨੀ ਕਿ ਸਬਕੌਂਸ਼ੀਅਸ ਮਾਈਂਡ ਤੁਹਾਡੀ ਜ਼ਿੰਦਗੀ ਬਦਲਣ ਦੀ ਸਭ ਤੋਂ ਵੱਡੀ ਤਾਕਤ ਹੈ? ਪਰ ਮੇਰਾ ਇੱਕ ਸਵਾਲ ਹੈ, ਕੀ ਤੁਸੀਂ ਇਸ ਤਾਕਤ ਨੂੰ ਸਹੀ ਤਰੀਕੇ ਦੇ ਨਾਲ ਇਸਤੇਮਾਲ ਕਰਨਾ ਜਾਣਦੇ ਹੋ? ਜੇਕਰ ਨਹੀਂ ਤਾਂ ਅੱਜ ਦਾ ਵੀਡੀਓ ਤੁਹਾਡੀ ਜ਼ਿੰਦਗੀ ਅਤੇ ਤੁਹਾਡੀ ਸੋਚ ਨੂੰ ਬਦਲ ਸਕਦਾ ਹੈ। ਅੱਜ ਆਪਾਂ ਗੱਲ ਕਰਾਂਗੇ ਉਹ 21 ਦਿਨਾਂ ਦੀ ਪ੍ਰੈਕਟਿਸ ਕਰਨ ਦੇ ਬਾਰੇ ਵਿੱਚ। ਮੰਨਿਆ ਜਾਂਦਾ ਹੈ ਜੋ ਕਿ ਆਪ ਨੂੰ ਰੀਪ੍ਰੋਗਰਾਮ ਕਰੇਗੀ ਅਤੇ ਤੁਹਾਡੀ ਸੋਚ ਨੂੰ 99% ਅਗਾਂਹ ਵਧੂ ਸੋਚ ਬਣਾ ਦੇਵੇਗੀ। 21 ਦਿਨ ਜੇ ਅਸੀਂ ਆਪਣੀ ਕਿਸੇ ਵੀ ਆਦਤ ਨੂੰ ਰੋਜ਼ਾਨਾ ਕਰਦੇ ਹਾਂ ਤਾਂ ਇਹ ਸਾਇੰਸ ਦੇ ਦੁਆਰਾ ਯਾਨੀ ਸਾਇੰਟੀਫਿਕ ਰੂਪ ਦੇ ਵਿੱਚ ਇਹ ਪ੍ਰੂਫ ਵੀ ਹੈ, ਯਾਨੀ ਵਿਗਿਆਨ ਦੇ ਦੁਆਰਾ ਸਾਨੂੰ ਕਿਸੇ ਵੀ ਆਦਤ ਜਾਂ ਆਪਣੇ ਆਦਤ ਨੂੰ ਬਦਲਣ ਦੇ ਲਈ ਜਾਂ ਬਣਾਉਣ ਦੇ ਲਈ 21 ਦਿਨ ਦਾ ਸਮਾਂ ਲੱਗਦਾ ਹੈ। ਇਹ ਸਾਡੀਆਂ ਆਦਤਾਂ ਹੀ ਹਨ, ਜਿਵੇਂ ਕਿ ਇਹੋ ਜਿਹੇ ਬਹੁਤ ਸਾਰੇ ਲੋਕ ਨੇ ਜਿਹੜਾ ਸੁਬਾਹ ਉੱਠਣ ਦਾ ਯਤਨ ਕਰਦੇ ਨੇ ਪਰ ਉੱਠ ਨਹੀਂ ਹੁੰਦਾ, ਇਹ ਉਹਨਾਂ ਦੀ ਆਦਤ ਹੈ। ਅਤੇ ਕੁਝ ਲੋਕ ਨੇ ਜੋ ਸੁਬਾਹ ਆਪਣੇ ਆਪ ਹੀ ਜਾਗ ਪੈਂਦੇ ਨੇ ਬਿਨਾਂ ਅਲਾਰਮ ਤੋਂ, ਕਿਉਂਕਿ ਇਹ ਉਹਨਾਂ ਦੀ ਆਦਤ ਬਣ ਚੁੱਕੀ ਹੈ। ਇਹ ਕੁਝ ਨਵਾਂ ਨਹੀਂ ਹੈ, ਇਹ ਉਹਨਾਂ ਨੇ ਪਹਿਲਾਂ ਕਮਾਇਆ ਹੈ, ਉਸ ਤੋਂ ਬਾਅਦ ਦੇ ਵਿੱਚ ਇਹ ਉਹਨਾਂ ਦੀ ਆਦਤ ਬਣ ਗਈ ਹੈ। ਉਹਨਾਂ ਦੇ ਸੁੱਤਿਆਂ ਹੋਇਆਂ ਵੀ ਉਹਨਾਂ ਦਾ ਜਿਹੜਾ ਅਨਕੌਂਸ਼ੀਅਸ ਮਾਈਂਡ ਹੈ ਉਹ ਸਿਗਨਲ ਕਰਦਾ ਹੈ ਕਿ ਹੁਣ ਤੇਰਾ ਟਾਈਮ ਹੋ ਗਿਆ ਹੈ ਉੱਠਣ ਦਾ। ਤੁਸੀਂ ਕਦੇ ਦੇਖਿਆ ਹੋਵੇਗਾ ਕਿ ਅਸੀਂ ਜਿਸ ਟਾਈਮ 'ਤੇ ਉੱਠਦੇ ਹਾਂ ਉਹ ਲਗਭਗ ਰੋਜ਼ਾਨਾ ਦੀ ਤਰ੍ਹਾਂ ਇੱਕੋ ਜਿਹਾ ਹੀ ਹੁੰਦਾ ਹੈ। ਇਹ ਸਾਰੀ ਕਹਾਣੀ ਦਾ ਇਹੀ ਮਤਲਬ ਹੈ ਕਿ ਅਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਪ੍ਰੋਗਰਾਮ ਕਰਨਾ ਹੈ। ਪ੍ਰੋਗਰਾਮ ਕਰਨ ਤੋਂ ਭਾਵ ਇਹ ਨਹੀਂ ਹੈ ਕਿ ਸਾਡੇ 'ਚ ਕੋਈ ਐਸਾ ਸਵਿੱਚ ਹੈ ਜਿਸ ਨੂੰ ਦਬਾਉਣ ਦੇ ਨਾਲ ਅਸੀਂ ਰੀਪ੍ਰੋਗਰਾਮ ਜਾਂ ਨਵਾਂ ਕੋਈ ਸਾਡਾ ਸੋਫਟਵੇਅਰ ਅਪਡੇਟ ਹੋ ਜਾਵੇਗਾ। ਸਾਡਾ ਸੋਚਣ ਦਾ ਤਰੀਕਾ, ਅਸੀਂ ਕਿਸ ਤਰ੍ਹਾਂ ਸੋਚਣਾ ਹੈ, ਇਹ ਹੈ ਸਾਡਾ ਪ੍ਰੋਗਰਾਮ। ਜਦੋਂ ਅਸੀਂ ਘਰ ਤੋਂ ਬਾਹਰ ਕਿਤੇ ਵੀ ਜਾਂਦੇ ਹਾਂ, ਮੰਨ ਲਓ ਜਿਵੇਂ ਮੈਂ ਹੁਣ ਗੁਰਦੁਆਰੇ ਜਾਣਾ ਹੈ ਤਾਂ ਮੈਨੂੰ ਪਹਿਲਾਂ ਗੁਰਦੁਆਰੇ ਜਾਣ ਦਾ ਖਿਆਲ ਆਪਣੇ ਅੰਦਰ ਲਿਆ ਹੈ, ਉਸ ਤੋਂ ਬਾਅਦ ਹੀ ਮੈਂ ਉਸ ਗੁਰਦੁਆਰੇ ਵੱਲ ਗਿਆ ਹਾਂ। ਇਹ ਤਾਂ ਨਹੀਂ ਹੈ ਕਿ ਮੈਂ ਸੋਚਿਆ ਨਹੀਂ ਅਤੇ ਫਿਰ ਆਪਣੇ ਆਪ ਹੀ ਗੁਰਦੁਆਰੇ ਪਹੁੰਚ ਗਿਆ ਹਾਂ।
ਇਸੇ ਤਰ੍ਹਾਂ ਹੀ ਸਾਨੂੰ ਪਹਿਲਾਂ ਸੋਚਣਾ ਪੈਂਦਾ ਹੈ, ਫਿਰ ਉਹ ਸੋਚ ਸਾਡੀ ਜੋ ਹੈ ਪੂਰੀ ਹੁੰਦੀ ਹੈ। ਜੇ ਅਸੀਂ ਆਪਣੀ ਸੋਚ ਨੂੰ ਨੈਗੇਟਿਵ ਤੌਰ 'ਤੇ ਸੋਚਾਂਗੇ ਤਾਂ ਸਾਡੀ ਜ਼ਿੰਦਗੀ ਸਾਨੂੰ ਨੈਗੇਟਿਵ, ਸਾਨੂੰ ਬੁਰਾਈਆਂ ਵਿੱਚ ਹੀ ਗੁਜ਼ਰੇਗੀ ਅਤੇ ਅਸੀਂ ਆਪਣੀ ਜ਼ਿੰਦਗੀ ਨੂੰ ਸਹੀ ਤਰੀਕੇ ਦੇ ਨਾਲ ਉਸ ਪੱਧਰ ਦੇ ਉੱਤੇ ਨਹੀਂ ਲਿਜਾ ਸਕਦੇ ਜਿਸ ਪੱਧਰ 'ਤੇ ਅਸੀਂ ਸੋਚਦੇ ਤਾਂ ਹਾਂ, ਪਰ ਕਿਤੇ ਨਾ ਕਿਤੇ ਸਾਡੇ ਅੰਦਰ ਇਹ ਹੈ ਕਿ ਨਹੀਂ, ਇਹ ਵਾਲਾ ਕੰਮ ਨਹੀਂ ਹੋਣਾ, ਇਸ ਕੰਮ ਦੇ ਨਾਲ ਮੈਨੂੰ ਘਾਟਾ ਹੀ ਪੈ ਜਾਣਾ ਹੈ। ਕਿਤੇ ਨਾ ਕਿਤੇ ਸਾਡੀ ਸੋਚ ਵਿੱਚ ਹੈ। ਜਦੋਂ ਸਾਡੀ ਸੋਚ ਦ੍ਰਿੜ ਹੋ ਜਾਂਦੀ ਹੈ ਕਿ ਨਹੀਂ, ਇਹ ਕੰਮ ਤਾਂ ਮੈਂ ਕਰ ਲਵਾਂਗਾ, ਇਹ ਮੈਨੂੰ ਕਰਨਾ ਹੀ ਪੈਣਾ ਹੈ, ਇਹ ਮੈਂ ਕਰਕੇ ਦਿਖਾਵਾਂਗਾ, ਫਿਰ ਸਾਡਾ ਜੋ ਹੈ ਮਾਈਂਡ ਜੋ ਹੈ ਉਹ ਸਾਨੂੰ ਕੁਦਰਤ ਦੇ ਨਾਲ ਜੋੜ ਕੇ ਸਾਨੂੰ ਇੱਕ ਐਸਾ ਵਾਤਾਵਰਨ ਬਣਾ ਕੇ ਦਿੰਦਾ ਹੈ ਜੋ ਕਿ ਸਾਡੇ ਨਾਲ ਆਪ ਸਹਾਈ ਹੁੰਦਾ ਹੈ, ਸਾਨੂੰ ਹਰ ਕਾਰਜ ਦੇ ਵਿੱਚ ਆਪ ਸਫਲਤਾ ਦੇਣ ਦੇ ਵਿੱਚ ਸਹਾਈ ਹੁੰਦਾ ਹੈ। ਪਰ ਜੇ ਅਸੀਂ ਇਹ ਸੋਚਾਂਗੇ ਕਿ ਆਪਾਂ ਇੱਕ ਉਦਾਹਰਨ ਲੈਂਦੇ ਹਾਂ ਕਿ ਮੈਂ ਗੁਰਦੁਆਰੇ ਗਿਆ ਅਤੇ ਮੈਂ ਉੱਥੇ ਬਾਬਾ ਜੀ ਨੂੰ ਕਿਹਾ, ਬਾਬਾ ਜੀ ਮੇਰਾ ਆਹ ਵਾਲਾ ਫਲਾਨਾ ਫਲਾਨਾ ਕੰਮ ਜੋ ਹੈ ਉਹ ਨਹੀਂ ਬਣ ਰਿਹਾ ਅਤੇ ਕਿਰਪਾ ਕਰੋ ਅਰਦਾਸ ਬੇਨਤੀ ਤੁਸੀਂ ਕਰੋ ਅਤੇ ਮੈਂ ਪ੍ਰਸ਼ਾਦ ਲੈ ਕੇ ਆਇਆ ਹਾਂ ਅਤੇ ਤੁਸੀਂ ਕਿਰਪਾ ਕਰੋ ਕਿ ਅਰਦਾਸ ਕਰ ਦਿਓ ਮੇਰਾ ਕੰਮ ਬਣ ਜਾਏ, ਅੱਜ ਮੈਂ ਜਾਣਾ ਹੈ ਜਾਂ ਮੇਰਾ ਅੱਜ ਕੋਈ ਪੇਪਰ ਹੈ, ਐਗਜ਼ਾਮ ਹੈ, ਮੈਂ ਉਹ ਦੇਣ ਜਾਣਾ ਹੈ, ਕਿਰਪਾ ਕਰਕੇ ਮੈਂ ਪਾਸ ਹੋ ਜਾਵਾਂ। ਠੀਕ ਹੈ, ਇਸ ਐਗਜ਼ਾਮ ਦੇ ਵਿੱਚ ਤੁਹਾਡੀ ਮਿਹਨਤ ਵੀ ਤੁਹਾਡੇ ਨਾਲ ਹੈ, ਕਿਉਂਕਿ ਇਹ ਤੁਸੀਂ ਸ਼ੁਰੂ ਤੋਂ ਸੋਚਿਆ ਹੋਵੇਗਾ ਕਿ ਮੈਂ ਇਸ ਦਾ ਪੇਪਰ ਦੇਣਾ ਹੈ, ਐਗਜ਼ਾਮ ਦੇਣਾ ਹੈ, ਤਾਂ ਉਹਦੀ ਤਿਆਰੀ ਵੀ ਤੁਸੀਂ ਜ਼ਰੂਰ ਕੀਤੀ ਹੋਵੇਗੀ। ਪਰ ਜੇ ਤੁਸੀਂ ਤਿਆਰੀ ਨਹੀਂ ਕੀਤੀ ਤਾਂ ਤੁਸੀਂ ਉੱਥੇ ਗੁਰਦੁਆਰੇ ਜਾਂਦੇ ਹੋ, ਅਰਦਾਸ ਬੇਨਤੀ ਕਰਦੇ ਹੋ, ਤਾਂ ਬਾਅਦ ਵਿੱਚੋਂ ਜਦੋਂ ਤੁਸੀਂ ਬਾਹਰ ਆਉਂਦੇ ਹੋ ਤਾਂ ਤੁਹਾਡੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਖਿਆਲ ਜ਼ਰੂਰ ਆਵੇਗਾ ਕਿ ਪਤਾ ਨਹੀਂ ਯਾਰ ਇਹ ਪੇਪਰ ਹੋਵੇ ਕਿ ਨਾ ਹੋਵੇ। ਜੇ ਤੁਸੀਂ ਆਪਣੀ ਤਨੋਂ ਮਨੋਂ ਉਹ ਤਿਆਰੀ ਕੀਤੀ ਹੋਵੇਗੀ ਅਤੇ ਉਹ ਅਰਦਾਸ ਕਰਵਾਈ ਹੋਵੇਗੀ, ਫਿਰ ਉਹ ਅਰਦਾਸ ਵੀ ਰੰਗ ਲਿਆਵੇਗੀ, ਤੁਹਾਡੇ ਅੰਦਰ ਦੀ ਤਿਆਰੀ ਵੀ ਰੰਗ ਲਿਆਵੇਗੀ, ਤੁਹਾਡੇ ਅੰਦਰ ਨੂੰ ਉਹ ਸਕੂਨ ਅਤੇ ਉਹ ਕੌਨਫੀਡੈਂਸ ਮਿਲੇਗਾ ਜਿਸ ਦੇ ਨਾਲ ਤੁਸੀਂ ਉਹ ਪੇਪਰ ਨੂੰ ਕਰੋਗੇ ਤਾਂ ਉਹ 99% ਪਾਸ ਹੋਵੇਗਾ। ਪਰ ਜੇ ਅਸੀਂ ਇਸ ਸੋਚ ਨਾਲ ਚੱਲਾਂਗੇ ਕਿ ਨਹੀਂ, ਸ਼ੁਰੂਆਤ ਤੋਂ ਹੀ ਸਾਨੂੰ ਆਪਣੀ ਸੋਚ ਨੂੰ ਬਦਲਣਾ ਪੈਣਾ ਹੈ, ਠੀਕ ਹੈ, ਜਦੋਂ ਵੀ ਕਿਸੇ ਚੀਜ਼ ਨੂੰ ਅਸੀਂ ਸੋਚਣਾ ਹੈ, ਉਹ ਸੋਚਣ ਦਾ ਢੰਗ ਸਾਨੂੰ ਆਉਣਾ ਚਾਹੀਦਾ ਹੈ ਕਿ ਅਸੀਂ ਕਿਸ ਤਰ੍ਹਾਂ ਕਿਸੇ ਚੀਜ਼ ਨੂੰ ਸੋਚਣਾ ਹੈ ਤੇ ਕਿਸ ਤਰ੍ਹਾਂ ਉਸ ਚੀਜ਼ ਨੂੰ ਅਸੀਂ ਪ੍ਰਾਪਤ ਕਰਨਾ ਹੈ। ਇਹ ਨਹੀਂ ਹੈ ਕਿ ਅਸੀਂ ਸੋਚੀਏ ਕੁਝ ਐਸਾ ਜੋ ਸਾਡੇ ਲੈਵਲ ਤੋਂ ਹੀ ਉੱਪਰ ਹੋਵੇ, ਇਸ ਤਰ੍ਹਾਂ ਨਹੀਂ ਹੋ ਸਕਦਾ ਕਦੇ ਵੀ। ਹੋ ਸਕਦਾ ਹੈ, ਪਰ ਉਹਦੇ ਲਈ ਬੜਾ ਹੀ ਦ੍ਰਿੜ ਹੋਣਾ ਜ਼ਰੂਰੀ ਹੈ। ਹੋ ਸਕਦਾ ਹੈ ਕਿ ਤੁਸੀਂ ਤੱਤੀ ਤਵੀ 'ਤੇ ਬੈਠ ਕੇ ਵੀ ਉਸ ਤਵੀ ਦੀ ਅੱਗ ਨੂੰ ਨਾ ਮਹਿਸੂਸ ਕਰ ਸਕੋ, ਕਿਉਂ ਹੋ ਸਕਦਾ ਹੈ ਕਬੀਰ ਸਾਹਿਬ ਦੇ ਕਹਿਣ ਵਾਂਗੂ, ਗੰਗਾ ਕੀ ਲਹਿਰ ਮੇਰੀ ਟੂਟੀ ਜੰਜੀਰ, ਮ੍ਰਿਗਸ਼ਾਲਾ ਪਰ ਬੈਠੇ ਕਬੀਰ। ਮ੍ਰਿਗ ਦੀ ਛਾਲ ਜਿੱਦਾਂ ਵਿਛੀ ਹੁੰਦੀ ਹੈ, ਐਸੇ ਤਰ੍ਹਾਂ ਜੰਜੀਰਾਂ ਟੁੱਟ ਕੇ ਪਾਣੀ ਦੇ ਉੱਤੇ ਮ੍ਰਿਗ ਦੀ ਛਾਲ ਬਣ ਗਈ ਪਾਣੀ ਦੀ, ਤੇ ਕਬੀਰ ਸਾਹਿਬ ਉੱਪਰ ਬੈਠੇ ਨੇ। ਆਪਾਂ ਸੋਚਦੇ ਸੁਣਦੇ ਸਾਂ ਇਹ, ਪਰ ਇਹ ਅਸਲ ਸੱਚਾਈਆਂ ਨੇ ਜੋ ਕਿ ਅੱਜ ਦੇ ਸਮੇਂ ਸਾਡੀ ਸੋਚ ਜੋ ਹੈ ਬਹੁਤ ਨੀਵੀਂ ਹੋ ਚੁੱਕੀ ਹੈ ਤੇ ਅਸੀਂ ਉਸ ਲੈਵਲ ਨੂੰ ਸਮਝ ਨਹੀਂ ਸਕਦੇ ਹਾਂ। ਕਬੀਰ ਸਾਹਿਬ ਦਾ ਹੈ ਫਰਮਾਨ ਹੈ, ਸ਼ਾਇਦ ਕਬੀਰ ਸਾਹਿਬ ਜੀ ਦੀ ਬਾਣੀ ਹੈ, ਹੁਣ ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ, ਉਹ ਉਹਦੇ ਵਿੱਚ ਹੈ, ਮਨ ਨਹੀਂ ਡਿੱਗੈ ਤਨ ਕਾਹੇ ਕੋ ਡੁਲਾਏ। ਜਿੰਨਾ ਚਿਰ ਤੁਹਾਡਾ ਮਨ ਨਹੀਂ ਡਿੱਗਦਾ, ਉਸ ਮਨ ਨੂੰ ਤੁਸੀਂ, ਸੋਚ ਨੂੰ ਤੁਸੀਂ ਪਰਪੱਕ ਕੀਤਾ ਹੋਇਆ ਹੈ, ਉਸ ਗੁਰੂ ਨਾਲ ਜੋੜਿਆ ਹੋਇਆ ਹੈ, ਉਸ ਸੋਚ ਨੂੰ ਤੁਸੀਂ ਆਤਮਿਕ ਤੌਰ ਦੇ ਉੱਤੇ ਇੰਨਾ ਪਰਪੱਕ ਕਰ ਲਿਆ ਹੈ, ਤਾਂ ਫਿਰ ਤੁਸੀਂ ਆਰਿਆਂ ਦੇ ਥੱਲੇ ਵੀ ਚੀਰੇ ਜਾਓਗੇ ਤਾਂ ਤੁਹਾਨੂੰ ਕਦੇ ਵੀ ਕੋਈ ਦਰਦ ਮਹਿਸੂਸ ਨਹੀਂ ਹੋਵੇਗਾ, ਜਦੋਂ ਤੁਸੀਂ ਉਸ ਦਰਦ ਨੂੰ ਸਹਿਣ ਦਾ ਸੋਚਿਆ ਨਹੀਂ ਹੈ, ਕਿਉਂਕਿ ਉਸ ਦਰਦ ਨੂੰ ਤੁਸੀਂ ਗ੍ਰਹਿਣ ਨਹੀਂ ਕੀਤਾ। ਇਸੇ ਤਰ੍ਹਾਂ ਹੀ ਇਹ ਸਾਡਾ ਜੀਵਨ ਹੈ। ਇਸ ਜੀਵਨ ਵਿੱਚ ਸਾਡੀ ਸੋਚ ਜੋ ਹੈ, ਮਨ ਨੀਵਾਂ ਮੱਤ ਉੱਚੀ, ਉਹ ਮੱਤ ਨੂੰ ਅਸੀਂ ਉੱਚਾ ਰੱਖਣਾ ਹੈ। ਉਸ ਮੱਤ ਨੂੰ ਅਸੀਂ ਉੱਚਾ ਰੱਖ ਕੇ ਜਿਉਣਾ ਹੈ ਕਿ ਕਿਸ ਤਰ੍ਹਾਂ ਅਸੀਂ ਇਸ ਜੀਵਨ ਨੂੰ ਜਿਉਣਾ ਹੈ। ਤੇ ਜੇ ਅਸੀਂ ਕਿਸੇ ਕਾਰਜ ਵੱਲ ਤੁਰਨਾ ਹੈ, ਉਸ ਕਾਰਜ ਨੂੰ ਪਹਿਲਾਂ ਸਾਡੇ ਸੋਚ ਦੇ ਵਿੱਚ ਅਸੀਂ ਉਹਨੂੰ ਪ੍ਰੋਗਰਾਮ ਕਰਨਾ ਹੈ ਕਿ ਹਾਂ, ਇਹ ਕਾਰਜ ਮੈਂ ਕਰ ਸਕਦਾ ਹਾਂ। ਤੁਹਾਨੂੰ ਜੋ ਤੁਸੀਂ ਕਾਰਜ ਕਰ ਸਕਦੇ ਹੋਵੋਗੇ, ਤੁਹਾਨੂੰ ਉਹ ਤੁਹਾਡਾ ਮਨ ਆਪਣੇ ਆਪ ਦੱਸੇਗਾ ਕਿ ਹਾਂ, ਇਹ ਮੇਰਾ ਕਾਰਜ ਮੈਂ ਕਰ ਸਕਦਾ ਹਾਂ। ਪਹਿਲਾਂ ਉਹਨੂੰ ਤੁਸੀਂ ਸਟੱਡੀ ਵੀ ਕਰਨਾ ਹੈ ਨਾਲ ਨਾਲ, ਫਿਰ ਤੁਹਾਨੂੰ ਸਮਝ ਵੀ ਹੋਣੀ ਚਾਹੀਦੀ ਹੈ। ਇੱਦਾਂ ਨਹੀਂ ਹੈ ਕਿ ਤੁਹਾਨੂੰ ਕਿਸੇ ਚੀਜ਼ ਬਾਰੇ ਕੋਈ ਸਮਝ ਨਹੀਂ ਹੈ, ਪਰ ਤੁਸੀਂ ਉਸ ਨੂੰ ਕਾਰਜ ਨੂੰ ਸੋਚ ਕੇ ਬੈਠ ਗਏ ਹੋ, ਉਹ ਵੀ ਦਰਅਸਲ ਗਲਤ ਹੈ। ਉਹ ਤੁਸੀਂ ਆਪਣੇ ਮਨ ਨੂੰ ਸਿਰਫ ਇੱਕ ਪਰਦੇ ਦੇ ਓਹਲੇ ਲੁਕੋ ਕੇ ਤੇ ਉਹਨੂੰ ਸਮਝਾ ਰਹੇ ਹੋ। ਨਹੀਂ, ਮਨ ਜਾਣਦਾ ਹੈ, ਤੁਸੀਂ ਜਾਣਦੇ ਹੋ, ਤੁਹਾਡੀ ਅੰਤਰਾਤਮਾ ਜਾਣਦੀ ਹੈ, ਤੁਸੀਂ ਇਹ ਕਾਰਜ ਕਰ ਸਕਦੇ ਹੋ। ਠੀਕ ਹੈ, ਕਠਿਨ ਹੈ, ਪਰ ਕਰ ਸਕਦੇ ਹੋ, ਤਾਂ ਤੁਸੀਂ ਉਹ 101% ਪੂਰਾ ਕਰੋਗੇ।
ਇਹੀ ਹੈ ਸਾਡੇ ਮਨ ਦੀ ਬਿਰਤੀ। ਤੇ ਦੂਜੀ ਇਹ ਗੱਲ ਕਹਿਣੀ ਚਾਹਾਂਗਾ, ਸਭ ਤੋਂ ਪਹਿਲਾਂ ਇਹ ਕਾਰਜ ਜਾਂ ਦੁਨਿਆਵੀ ਚੀਜ਼ਾਂ ਤਾਂ ਇਹ ਦੂਰ ਦੀ ਗੱਲ ਹੈ। ਸਭ ਤੋਂ ਪਹਿਲਾਂ ਸਾਨੂੰ ਉਸ ਗੁਰੂ 'ਤੇ 100%, 101% ਭਰੋਸਾ ਹੋਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਦਾ ਭਰੋਸਾ ਅਸੀਂ ਬਣਾਉਣਾ ਹੈ। ਗੁਰੂ ਸਾਹਿਬ ਜੀ ਦੀ Gurbani, ਗੁਰੂ ਨਾਲ ਪਿਆਰ ਕਰਨਾ ਹੈ। ਜੋ ਵੀ ਤੁਹਾਡਾ ਗੁਰੂ ਹੈ, ਸਿੱਖਾਂ ਦਾ ਗੁਰੂ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਨੇ, ਉਹਨਾਂ ਦੀ ਬਾਣੀ ਹੈ। ਬਾਣੀ ਦੇ ਨਾਲ ਤੁਸੀਂ ਪਿਆਰ ਪਾਉਣਾ ਹੈ, ਬਾਣੀ ਨੂੰ ਸਮਝਣਾ ਹੈ, ਬਾਣੀ ਨੂੰ ਜੀਵਨ ਵਿੱਚ ਢਾਲਣਾ ਹੈ। ਫਿਰ ਹੀ ਅਸੀਂ ਉਸ ਨੂੰ ਜਾਣ ਪਾਵਾਂਗੇ ਤੇ ਉਸ ਨੂੰ 100% ਵਿਸ਼ਵਾਸ ਵਿੱਚ ਲਿਆ ਸਕਾਂਗੇ। ਜਿਸ ਚੀਜ਼ ਨੂੰ ਅਸੀਂ ਜਾਣ ਨਹੀਂ ਪਾ ਰਹੇ, ਬਟ ਅਸੀਂ ਮੱਥਾ ਟੇਕ ਰਹੇ ਹਾਂ, ਉੱਠ ਰਹੇ ਹਾਂ, ਬੈਠ ਰਹੇ ਹਾਂ, ਲੰਗਰ ਛਕ ਰਹੇ ਹਾਂ, ਤੇ ਪਰ ਬਾਣੀ ਨੂੰ ਨਹੀਂ ਜਾਣਿਆ, ਫਿਰ ਉੱਥੇ ਸਾਨੂੰ ਕੁਝ ਗ੍ਰਹਿਣ ਨਹੀਂ ਹੋਣਾ। ਠੀਕ ਹੈ, ਤੁਸੀਂ ਸੇਵਾ ਭਾਵਨਾ ਕਰਕੇ ਚਲੇ ਜਾਂਦੇ ਹੋ, ਸਰੀਰਕ ਤੌਰ ਦੇ ਉੱਤੇ ਤੁਸੀਂ ਉਹ ਘਾਲਣਾ ਘਾਲ ਲੈਂਦੇ ਹੋ, ਪਰ ਆਤਮਿਕ ਤੌਰ ਦੇ ਉੱਤੇ ਤੁਸੀਂ ਕੁਝ ਵੀ ਨਹੀਂ ਜਾਣਿਆ। ਬਾਵਰੇ ਤੈਂ ਗਿਆਨ ਵਿਚਾਰ ਨਾ ਪਾਇਆ, ਬਿਰਥਾ ਜਨਮ ਗਵਾਇਆ। ਇਹ ਬਾਵਰੇ, ਇਹ ਬੌਰੇ ਬੰਦੇ, ਤੂੰ ਗਿਆਨ ਦੇ ਵਿਚਾਰ ਨੂੰ ਨਹੀਂ ਪਾਇਆ, ਤੈਂ ਗਿਆਨ ਵਿਚਾਰ ਨਾ ਪਾਇਆ, ਬਿਰਥਾ ਜਨਮ ਗਵਾਇਆ। ਥਾਕੇ ਨੈਣ ਸਰਵਣ ਸੁਣ ਥਾਕੇ, ਥਾਕੀ ਸੁੰਦਰ ਕਾਇਆ। ਤੇਰੇ ਨੈਣ ਵੀ ਦੇਖ ਦੇਖ ਥੱਕ ਚੁੱਕੇ ਨੇ, ਸਰਵਣ ਤੁਹਾਡੇ ਕੰਨ ਵੀ ਸੁਣ ਸੁਣ ਕੇ ਥੱਕ ਚੁੱਕੇ ਨੇ। ਥੱਕ ਸੁੰਦਰ, ਆਖਰ ਦੇ ਉੱਤੇ ਬਜ਼ੁਰਗ ਅਵਸਥਾ ਵਿੱਚ ਤੁਹਾਡੀ ਸੁੰਦਰ ਕਾਇਆ ਵੀ ਜਿਹੜੀ ਉਹ ਥੱਕ ਗਈ ਹੈ, ਪਰ ਤੁਸੀਂ ਅੰਦਰੋਂ ਸ਼ਾਂਤੀ, ਅੰਦਰੋਂ ਆਨੰਦ, ਅੰਦਰੋਂ ਜੋ ਪਰਮੇਸ਼ਰ ਦਾ ਆਨੰਦ, ਪਰਮੇਸ਼ਰ ਦਾ ਅੰਸ਼, ਉਹਨੂੰ ਜਾਣ ਨਹੀਂ ਪਾਏ। ਤੁਸੀਂ ਸਿਰਫ ਉੱਪਰੀ ਦਿਖਾਵੇ ਵਿੱਚ ਰਹਿ ਗਏ। ਅਸੀਂ, ਤੁਸੀਂ ਸਭ ਅਸੀਂ ਉੱਪਰੀ ਵਿਖਾਵੇ ਵਿੱਚ ਰਹਿ ਗਏ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਮੱਤ ਆ ਜਾਵੇ, ਸਾਨੂੰ ਸਾਡੀ ਸੋਚ ਜੋ ਹੈ ਉਹ ਉੱਚੀ ਹੋ ਜਾਵੇ। ਸੋਚ ਸਾਨੂੰ Gurbani ਹੀ ਦਿੰਦੀ ਹੈ। ਸਭ ਗੱਲਾਂ ਦੀ ਸੋਚ ਜੋ ਹੈ Gurbani ਹੀ ਸਾਨੂੰ ਹਰ ਚੀਜ਼ ਬਾਰੇ ਸੋਚ ਦਿੰਦੀ ਹੈ। ਪਰ ਸਾਨੂੰ ਇੱਕ ਕਦਮ ਚੱਲਣਾ ਪਵੇਗਾ, ਕਰੋੜਾਂ ਕਦਮ ਬਾਣੀ ਸਾਨੂੰ ਅਗਾਂਹ ਮਿਲਾਵੇਗੀ। ਸਾਨੂੰ ਆਪਣੀ ਮੱਤ ਗੁਰੂ ਸਾਹਿਬ ਜੀ ਤੋਂ ਹੀ ਲੈਣੀ ਹੈ। ਸਾ ਮਤ ਦੀਜੈ ਜਿਤ ਤੁਝੈ ਧਿਆਈ, ਸਾ ਮਤ ਦੀਜੈ ਜਿਤ ਵਿਸਰੈ ਨਾਹੀ। ਹਮ ਬਾਰਕ ਮੁਗਧ Deyaan ਪਿਤਾ ਸਮਝਾਵੇਂਗੇ। ਠੀਕ ਹੈ, ਬਾਣੀ ਬਾਰ-ਬਾਰ ਸਾਨੂੰ ਸੰਬੋਧਨ ਕਰਦੀ ਹੈ ਕਿ ਸਮਝਣਾ ਬਾਣੀ ਤੋਂ ਹੀ ਹੈ, ਸਮਝਣਾ ਗੁਰੂ ਤੋਂ ਹੀ ਹੈ। ਸਮਝ ਕੇ ਉਸ ਨੂੰ ਜੀਵਨ ਵਿੱਚ ਢਾਲਣਾ ਹੈ। ਫਿਰ ਭਾਵੇਂ ਉਹ ਅਟਕ ਦਰਿਆ ਵੀ ਹੋਵੇ, ਫਿਰ ਉਹ ਤੁਹਾਡਾ ਰਸਤਾ ਛੱਡ ਦਿੰਦਾ ਹੈ। ਫਿਰ ਤੁਸੀਂ ਜਿੱਥੇ ਵੀ ਜਾਂਦੇ ਹੋ, ਹਰ ਥਾਂ ਤੇ ਆਪ ਸਹਾਈ ਹੋਆ, ਸੱਚੇ ਦਾ ਸੱਚਾ ਢੋਆ। ਫਿਰ ਮਾਲਕ ਅਕਾਲ ਪੁਰਖ ਵਾਹਿਗੁਰੂ ਤੁਹਾਡੇ ਨਾਲ ਆਪਣੇ ਆਪ ਸਹਾਈ ਹੁੰਦੇ ਹਨ। ਪਰ ਤੁਹਾਨੂੰ ਗੁਰੂ ਸਾਹਿਬ ਨਾਲ ਪਿਆਰ ਪਾਉਣਾ ਪਵੇਗਾ, ਨਾਮ ਦੇ ਨਾਲ ਪਿਆਰ ਪਾਓਗੇ। ਨਾਮ ਪਿਆਰ ਪਾਉਣ ਵਾਲੀ ਚੀਜ਼ ਹੈ। ਨਾਮ ਸਿਰਫ ਰਟਣ ਵਾਲੀ ਜਾਂ ਬੋਲ ਬੋਲ ਕੇ ਦੁਹਰਾਉਣ ਵਾਲੀ ਚੀਜ਼ ਨਹੀਂ ਹੈ। ਨਾਮ ਵਾਹਿਗੁਰੂ ਉਹ ਪਰਮੇਸ਼ਰ ਦਾ ਨਾਮ ਹੈ। ਜਦੋਂ ਅਸੀਂ ਉਹਨੂੰ ਪੁਕਾਰਦੇ ਹਾਂ, ਉਹਦੀ ਪੁਕਾਰ ਕਰਨੀ ਹੈ, ਸਿਰਫ ਉਹਨੂੰ ਸੁਣਨਾ ਜਾਂ ਉਹਨੂੰ ਸੁਣ ਕੇ ਤੇ ਬੋਲੀ ਜਾਣਾ ਇਹ ਨਹੀਂ ਹੈ। ਇਹ ਪੁਕਾਰ ਹੈ, ਪਰਮੇਸ਼ਰ ਨੂੰ ਮਿਲਣ ਦੀ ਪੁਕਾਰ ਹੈ। ਇਹ ਤਾਂਘ ਹੈ, ਪਰਮੇਸ਼ਰ ਨੂੰ ਮਿਲਣ ਦੀ ਤਾਂਘ ਹੈ। ਤੁਸੀਂ ਬੋਲਦੇ ਹੋ, ਕਿਸੇ ਨੂੰ ਬੁਲਾਉਣਾ ਹੁੰਦਾ ਹੈ ਨਾ, ਉਸ ਨੂੰ ਬੋਲਣਾ ਪੈਂਦਾ ਹੈ ਕਿ ਤੇਰਾ ਨਾਮ ਇਹ ਹੈ, ਤਾਂ ਉਸ ਨੂੰ ਬੁਲਾਉਣਾ ਪੈਂਦਾ। ਅਤੇ ਜਦੋਂ ਅਸੀਂ ਪਿਆਰ ਦੇ ਨਾਲ ਪਰਮਾਤਮਾ ਦੇ ਸਾਰੇ ਨਾਮ ਆ, ਉਹਨਾਂ ਦਾ ਨਾਮ ਰਾਮ, ਅੱਲਾ, ਵਾਹਿਗੁਰੂ, ਜੋ ਵੀ ਕਹਿੰਦੇ ਹੋ, ਵਾਹਿਗੁਰੂ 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 ਸੁਣਾਉਣਾ ਹੈ ਅਤੇ ਆਪਣੇ ਅੰਦਰ ਨੂੰ ਜਾਣਨਾ ਹੈ ਕਿ ਹਾਂ, ਪਰਮੇਸ਼ਰ ਅੰਦਰ ਹੀ ਹੈ ਨਾ, ਆਪ ਹੀ ਹਾਂ। ਪਿਛਲੇ ਭਾਗ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਆਪਣੇ ਆਪ ਨੂੰ ਸੁਣਾਉਣਾ ਹੈ, ਕਿ ਆਪਣੇ ਆਪ ਨੂੰ ਖੋਜਣਾ ਹੈ, ਆਪਣੇ ਅੰਦਰੋਂ ਹੀ ਸਾਡਾ ਪਰਮੇਸ਼ਰ ਸਾਡੇ ਅੰਦਰ ਹੀ ਹੈ, ਜੋ ਕਿ ਅਸੀਂ ਜਾਣਨਾ ਹੈ। ਸਰੀਰ ਨੂੰ ਪਿੱਛੇ ਛੱਡ ਕੇ, ਮੈਂ ਨੂੰ ਪਿੱਛੇ ਛੱਡ ਕੇ, ਮੈਂ ਕੌਣ ਹੈ, ਉਸ ਪਰਮਾਤਮਾ ਨੂੰ ਜਾਣਨਾ ਹੈ। ਉਸ ਪਰਮਾਤਮਾ ਨੂੰ ਪਾਉਣ ਦੇ ਲਈ ਅਸੀਂ ਅੱਗੇ ਵਧਣਾ ਹੈ। ਤੁਸੀਂ ਅਸੀਂ ਸਾਰੇ ਅਰਦਾਸ ਬੇਨਤੀ ਕਰੋ ਕਿ ਅਸੀਂ Gurbani ਗੁਰੂ ਦੇ ਲੜ ਲੱਗ ਕੇ ਅਸੀਂ ਜੁੜ ਪਾਈਏ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ। ਅਸੀਂ ਸਾਡਾ ਜੋ ਇਸ ਜੀਵਨ ਹੈ ਇਹ ਸਫਲ ਹੋ ਜਾਵੇ, ਇਹ ਜੀਵਨ ਜੋ ਹੈ ਉਹ ਲੇਖੇ ਵਿੱਚ ਲੱਗ ਜਾਵੇ। ਸਾਰੇ ਜਣੇ ਕਿਰਪਾ ਕਰੋ। ਸੋ ਇਤਨੀਆਂ ਕੁ ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ। ਮੈਂ ਸੋਚਦਾ ਹਾਂ ਕਿ ਨਿੱਤ ਕੋਈ ਨਵਾਂ ਟੋਪਿਕ ਤਾਂ ਇਹਨੂੰ ਕਹਿ ਨਹੀਂ ਸਕਦੇ, ਠੀਕ ਹੈ, ਨਵੀਂ ਕੋਈ ਵਿਚਾਰ ਇਸ ਨਾਲ ਜੁੜਦੀ ਜੋ ਸਾਡੇ ਮਨ ਨੂੰ ਥੋੜ੍ਹਾ ਇਕਾਗਰ ਕਰ ਪਾਵੇ, ਤੁਹਾਡੇ ਸਾਡੇ ਦੋਵਾਂ ਦੇ ਮਨ ਨੂੰ ਇਕਾਗਰ ਕਰ ਪਾਵੇ, ਸਾਨੂੰ ਉਸ ਪਰਮਾਤਮਾ ਦੇ ਨਾਲ ਜੋੜ ਪਾਵੇ, ਐਸੀ ਕੋਈ ਵਿਚਾਰ ਆਪਾਂ ਕਰਦੇ ਰਿਹਾ ਕਰੀਏ ਤਾਂ ਜੋ ਅਸੀਂ ਧਰਤੀ ਨਾਲ ਜੁੜੇ ਰਹੀਏ, ਤਾਂ ਜੋ ਅਸੀਂ ਆਪਣੇ ਮੂਲ ਦੇ ਨਾਲ ਜੁੜੇ ਰਹੀਏ ਅਤੇ ਸਾਡੇ ਅੰਦਰ ਦੀ ਹਉਮੈ ਮਰ ਜਾਵੇ ਅਤੇ ਅਸੀਂ ਉਸ ਪਰਮਾਤਮਾ ਪਤੀ ਨੂੰ ਪਿਆਰੇ ਲੱਗੀਏ।
ਤੇ ਪ੍ਰੇਮ ਪਾਈਏ ਉਸ ਬਾਣੀ ਦੇ ਨਾਲ। ਸਾਚ ਕਹੋ ਸੁਨ ਲਿਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਫਸਟ ਜੋ ਸਟੈਪ ਸਾਡਾ ਉਹ ਪ੍ਰੇਮ ਹੈ, ਪ੍ਰੇਮ ਦੀ ਪੁਕਾਰ ਹੈ। ਪ੍ਰੇਮ ਦੀ ਪੁਕਾਰ, ਪਰਮਾਤਮਾ ਕਿਤੇ ਬਾਹਰ ਨਹੀਂ ਹੈ, ਪਰਮਾਤਮਾ ਤੁਸੀਂ ਹੀ ਹੋ, ਤੁਹਾਡੇ ਅੰਦਰ ਹੀ ਹੈ। ਤੁਸੀਂ ਉਸ ਸਰੀਰ ਨੂੰ ਦੇਖ ਰਹੇ ਹੋ, ਤੁਸੀਂ ਅੱਖਾਂ ਨੂੰ, ਤੁਸੀਂ ਆਪਣੇ ਇੱਕ ਨਾਮ ਨੂੰ ਲੈ ਕੇ ਆਪਣੀ ਸਾਰੀ ਜ਼ਿੰਦਗੀ ਵਿੱਚ ਜਾ ਰਹੇ ਹੋ ਕਿ ਮੈਂ ਹਾਂ, ਮੈਂ ਤਾਂ ਹੈ ਹੀ ਨਹੀਂ, ਉਹ ਪਰਮਾਤਮਾ ਹੈ, ਉਹ ਜੋਤ ਹੈ ਸਾਡੇ ਅੰਦਰ। ਉਹਨੂੰ ਪਛਾਣਨਾ ਹੈ ਕਿ ਮੈਂ ਕੀ ਹਾਂ, ਆਪਣੇ ਆਪ ਦੀ ਪਛਾਣ ਕਰਨੀ ਹੈ। ਠੀਕ ਹੈ, ਅਨੇਕਾਂ ਵਿਚਾਰਾਂ ਕਰਦਿਆਂ ਗਲਤੀਆਂ ਹੋ ਜਾਂਦੀਆਂ ਹਨ, ਕਿਤੇ ਨਾ ਕਿਤੇ ਕੁਛ ਗਲਤ ਵੀ ਬੋਲ ਦਿੱਤਾ ਹੋਵੇਗਾ, ਪਰ ਗੁਰੂ ਸਾਹਿਬ ਤੇ ਗੁਰੂ ਕੀ ਸੰਗਤ ਬਖਸ਼ ਲੈਣਾ ਜੀ। ਅੱਗੇ ਤੋਂ ਵੀ ਇੱਦਾਂ ਆਪਾਂ ਕੁਝ ਨਾ ਕੁਝ ਵਿਚਾਰਾਂ ਕਰਦੇ ਰਵਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।